ਕਰ ਦੋ ਜੀ ਸ਼ੁਰੂ, ਸਟਾਰਟ, ਸ਼ਾਬਾਸ਼।
ਉਹ ਤੇਰੇ ਨਾਲੋਂ ਕੱਦ ਭਾਵੇਂ ਛੋਟਾ ਬੱਲਿਆ, ਬੰਦਾ ਚੱਕ ਦਈਦਾ ਏ ਠਾਹ ਕਰਕੇ। ਤੇਰੇ ਵਰਗੇ ਨੂੰ ਥੱਲੇ ਉੱਤੇ ਭੇਜਦਾ, ਯਾਰਾਂ ਨੂੰ ਚੱਕਾ ਅੱਗੇ ਬਾਂਹ ਕਰਕੇ। ਜਿੱਦੇ ਤੈਨੂੰ ਲੈ ਲਿਆ ਏ ਗੋਡਿਆਂ ਦੇ ਥੱਲੇ, ਜਿੱਦੇ ਤੈਨੂੰ ਲੈ ਲਿਆ ਏ ਗੋਡਿਆਂ ਦੇ ਥੱਲੇ, ਉਦੋਂ ਕਹੇਗਾ ਕਿ ਮੇਰੇ ਘਰ ਦੇ ਆ ਲੱਭਦੇ। ਉਹ ਤੂੰ ਤਾਂ ਸਾਨੂੰ ਛੇ ਫੁੱਟ ਕੱਦ ਦੱਸਦਾ ਤੇ ਅਸੀਂ ਬੰਦਾ ਛੇ ਫੁੱਟ ਥੱਲੇ ਦੱਬਦੇ।
ਹੈਂ?
ਤੂੰ ਤਾਂ ਸਾਨੂੰ ਛੇ ਫੁੱਟ ਕੱਦ ਦੱਸਦਾ ਤੇ ਅਸੀਂ ਬੰਦਾ ਛੇ ਫੁੱਟ ਥੱਲੇ ਦੱਬਦੇ। ਉਹ ਜੱਟ ਦੀ ਜੀ ਵੈਗਣ ਜਾਂ ਮੂਹਰੇ ਖੜਦੀ, ਅਸਲੇ ਦੀ ਗੋਲੀ ਮੱਥੇ ਵਿੱਚ ਵੜਦੀ। ਸਾਡੇ ਕਤਲ ਨੂੰ ਨੀ ਇੰਨਾ ਟਾਈਮ ਲੱਗਦਾ, ਵੈਰੀ ਸਾਨੂੰ ਦੇਖ ਕੇ ਆ ਮੂਹਰੇ ਭੱਜਦੇ। ਉਹ ਤੂੰ ਤਾਂ ਸਾਨੂੰ ਛੇ ਫੁੱਟ ਕੱਦ ਦੱਸਦਾ ਤੇ ਅਸੀਂ ਬੰਦਾ ਛੇ ਫੁੱਟ ਥੱਲੇ ਦੱਬਦੇ। ਤੂੰ ਤਾਂ ਸਾਨੂੰ ਛੇ ਫੁੱਟ ਕੱਦ ਦੱਸਦਾ ਤੇ ਅਸੀਂ ਬੰਦਾ ਛੇ ਫੁੱਟ ਥੱਲੇ ਦੱਬਦੇ। ਉਹ ਜਿਹੜੇ ਸਾਡੇ ਨਾਲ ਹੈਗੇ ਧੋਖਾ ਕਰਦੇ, ਸਰ ਜਾਂਦਾ ਇਹੋ ਜਿਹੇ ਬੇਈਮਾਰਾਂ ਦਾ। ਯਾਰਾਂ ਦੀਆਂ ਭੈਣਾਂ ਨੂੰ ਨਾ ਭੈਣ ਸਮਝੇ, ਫਾਇਦਾ ਕੀ ਆ ਇਹੋ ਜਿਹੇ ਯਾਰਾਂ ਦਾ। ਮਦੀਨ ਤੇ ਮੰਨੂ ਕੱਲੇ ਗੀਤ ਲਿਖਦੇ, ਮਦੀਨ ਤੇ ਮੰਨੂ ਕੱਲੇ ਗੀਤ ਲਿਖਦੇ, ਤਾਈਆਂ ਸਾਨੂੰ ਐਂਟੀ ਦੇਖ ਦੇਖ ਸੜਦੇ। ਉਹ ਤੂੰ ਤਾਂ ਸਾਨੂੰ ਛੇ ਫੁੱਟ ਕੱਦ ਦੱਸਦਾ ਤੇ ਅਸੀਂ ਬੰਦਾ ਛੇ ਫੁੱਟ ਥੱਲੇ ਦੱਬਦੇ। ਤੂੰ ਤਾਂ ਸਾਨੂੰ ਛੇ ਫੁੱਟ ਕੱਦ ਦੱਸ ਕੱਦ ਦੱਸਦਾ, ਥੱਲੇ ਦੱਬਦੇ।
ਕੋਈ ਨਾ, ਕੋਈ ਨਾ, ਹੋ ਜਾਂਦਾ, ਹੋ ਜਾਂਦਾ। ਗੁੱਡ ਯਾਰ, ਗੁੱਡ ਕਲੈਪਿੰਗ ਯਾਰ ਮੁੰਡੇ ਵਾਸਤੇ। ਇੱਕ ਹੋਰ, ਚਲੋ।
ਚਾਅ ਦਿਲ ਵਿੱਚ ਦੱਬੇ ਉਹਦੇ ਬਾਰੇ ਪੁੱਛਦੇ, ਉਹਦੇ ਲਾਰੇ ਸੱਚੇ ਸੀ ਜਾਂ ਐਵੇਂ ਬਾਰੇ ਪੁੱਛਦੇ। ਮੈਂ ਤਾਂ ਜ਼ੋਰ ਬਥੇਰਾ ਲਾਇਆ, ਇਹ ਸਮਝੇ ਨਾ ਸਮਝਾਇਆ। ਮੈਂ ਤਾਂ ਜ਼ੋਰ ਬਥੇਰਾ ਲਾਇਆ, ਇਹ ਸਮਝੇ ਨਾ ਸਮਝਾਇਆ। ਕੋਰਾ ਦਿਲ ਦਾ ਖਫਾ ਕਿਉਂ ਐ, ਕਿਉਂ ਐ ਤੂੰ ਬੇਵਫਾ, ਕਿਉਂ ਐ, ਕਿਉਂ ਐ ਤੂੰ ਬੇਵਫਾ, ਕਿਉਂ ਐ, ਕਿਉਂ ਐ। ਸਾਡੀ ਗਲਤੀ ਐ ਅਸੀਂ ਦਿਲੋਂ ਚਾਹੁਣਾ ਸਿੱਖਿਆ, ਤਾਂ ਹੀ ਕਿਸਮਤ ਸਾਡੀ ਵਿੱਚ ਰੋਣਾ ਲਿਖਿਆ। ਸਾਡੀ ਗਲਤੀ ਐ ਅਸੀਂ ਦਿਲੋਂ ਚਾਹੁਣਾ ਸਿੱਖਿਆ, ਤਾਂ ਹੀ ਕਿਸਮਤ ਸਾਡੀ ਵਿੱਚ ਰੋਣਾ ਲਿਖਿਆ। ਹੰਝੂ ਅੱਖਾਂ ਵਿੱਚੋਂ ਆਉਂਦੇ ਵਾਂਗ ਸੋਣ ਮਹੀਨੇ ਚਾਹੁੰਦੇ, ਹੰਝੂ ਅੱਖਾਂ ਵਿੱਚੋਂ ਆਉਂਦੇ ਵਾਂਗ ਸੋਣ ਮਹੀਨੇ ਚਾਹੁੰਦੇ, ਐਵੇਂ ਹੀ ਹੁੰਦਾ ਹਰ ਖਫਾ ਕਿਉਂ ਐ, ਕਿਉਂ ਐ ਤੂੰ ਬੇਵਫਾ, ਕਿਉਂ ਐ, ਕਿਉਂ ਐ ਤੂੰ ਬੇਵਫਾ, ਕਿਉਂ ਐ, ਕਿਉਂ ਐ।
ਗੁੱਡ ਯਾਰ, ਗੁੱਡ।
ਹੋ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਉਮਰ ਨਾ ਲੱਗੇ ਨੀ ਵੱਡੀ ਤੇਰੀ ਵੇ। ਮਾਮਿਆਂ ਦੀ ਡਾਰ ਤੇਰੇ ਮੂਹਰੇ ਹੁੰਦੀਆਂ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ। ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਬਰਾ, ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਬਰਾ, ਲੈ ਦੀਏ ਜਿੱਥੇ ਜੰਮ ਜਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ ਵੇ।